ਨੇ ਸਾਰੇ ਸਮੂਚੇ ਜਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਨੀ ਹੈ ਤੇ ਨਾਲ ਹੀ ਇਹ ਬੇਨਤੀ ਕਰਦੀਆਂ ਕਿ ਜਿਹੜਾ ਆਗਮਨ ਦਿਵਸ ਹੈ ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ ਮੈਂ ਸਭ ਨੂੰ ਬੇਨਤੀ ਕਰਾਂਗੀ ਕਿ ਸ਼ਰਧਾਪੂਰਕ ਲੰਗਰ ਲੈ ਕੇ ਆਓ ਪਰ ਨਾਲ ਆਪਾਂ ਸਾਫ ਸਫਾਈ ਦਾ ਵੀ ਧਿਆਨ ਰੱਖੀਏ ਆਪਾਂ ਆਪਣਾ ਨਗਰ ਸਾਫ ਸੁਥਰਾ ਰੱਖਣਾ ਹੈ ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕੋਈ ਇਸੇ ਤਰੀਕੇ ਦੀ ਕੋਈ ਖੇਤਪੋਣੀ ਬਹੁਤ ਬਹੁਤ ਤਰਨਾ ਜਮਨੀ ਸਾਹਿਬ ਜੀ ਦੇ ਪਾਠ ਅਤੇ ਬਾਫਰੀ ਸਾਹਿਬ ਜੀ ਸਲੋਕਾ ਤੋਂ ਉਪਰੰਤ ਇਹ ਅੱਜ ਆਗਮਨ ਗੁਰੂ ਸ਼ੁਰੂਆਤ ਹੋਇਆ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹਮ ਹਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਧਾਰਮਿਕ ਅਤੇ ਸਿੱਤ ਤਵਾ ਨਾਲ ਬਹੁਤ ਸੁੰਦਰ ਤਰੀਕੇ ਨਾਲ ਇਹ ਆਗਮਨ ਮਨਾਇਆ ਜਾਵੇ। ਵੈਕ੍ਰੂਚੀ ਕਾ ਖਾਲਸਾ ਵੈਕ੍ਰੂਚੀ ਦੇ ਫਤਿਹ ਤੰਤਨ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਪਰ ਉਹਨਾਂ ਨੇ ਇਸ ਸਥਾਨ ਨੂੰ ਭਾਗ ਲਾਇਆ। ਦੁਨੀਆ ਦਾ ਇਤਿਹਾਸ ਦੇਖ ਲਓ। ਕਿਸ ਦਾ ਪੁਰਾਣਾ ਇਤਿਹਾਸ ਆ ਜਿਹੜਾ ਉਹ ਕਿਤੇ ਨਹੀਂ ਮਿਲਦਾ। ਜਿਵੇਂ ਕਿ ਸ਼ੈਨਾ ਦੇ ਨਾਮ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ। ਪਰ ਉਹਨਾਂ ਦੀ ਹੋਂਦ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਵਸੇ ਹੋਏ ਨੇ ਇਹ ਜਿਹੜਾ ਸਥਾਨ ਇਹ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਵਸਿਆ ਸੀ ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ قائم ਹੈ ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਰਤਾਰਪੁਰ ਸਾਹਿਬ ਗੁਰੂਾਨਕ ਪਾਸ਼ਾ ਨੇ ਵਸਾਇਆ ਸੀ ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਦਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਕੜੀ ਤੇ ਜਮਾ ਨੇ ਸਾਰਾ ਕੁਝ ਰੋੜ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ। ਉਹ ਬਾਬਾ ਫਰੀਦ ਜੀ ਦੀ ਬਾਣੀ ਨੇ ਇੱਕ ਤਾ ਦਾ ਸੰਦੇਸ਼ ਦਿੱਤਾ ਇੱਥੇ, ਪਿਆਰ ਦਾ ਸੰਦੇਸ਼ ਦਿੱਤਾ ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਮੱਲੇ ਬਣ ਕੇ ਨਹੀਂ ਆਇਆ ਔਰ ਮੈਂ ਨਿੱਕਾ ਹੁੰਦਾ ਜਦ ਸਕੂਲ ਪੜ੍ਹਦੇ ਸੀ ਅਸੀਂ ਤਾਂ ਕਈ ਵਾਰੀ ਉਦੋਂ ਬਹੁਤ ਛੋਟੀ ਜਿਹੀ ਜਗ੍ਹਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਹੁੰਦੇ ਸੀ ਅਸੀਂ ਉੱਥੇ ਜਿਵੇਂ ਆਮ ਲੋਕ ਬੈਠਦੇ ਢੁੰਡੇ ਬੈਠ ਕੇ ਲੋਕੋਂ ਪ੍ਰਸ਼ਾਦ ਵੀ ਲੈਂਦੇ ਸੀ। ਉਹ ਗੱਲ ਮੈਨੂੰ ਅੱਜ ਵੀ ਯਾਦ ਹੈ ਔਰ ਮੈਂ ਹਮੇਸ਼ਾ ਤੇ ਸਾਰਿਆਂ ਨੂੰ ਇਹ ਕਹਿਣਾ ਕਿ ਸਾਨੂੰ ਉਹਦਾ ਬਚਪਨ ਨਹੀਂ ਪੁੱਲਣਾ ਚਾਹੀਦਾ ਉਹਦਾ ਪਸ਼ੂਪਨ ਨਹੀਂ ਪੁੱਲਣਾ ਚਾਹੀਦਾ ਤੇ ਆਪਦੇ ਪੀਰਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ ਉਹ ਨਹੀਂ ਪੁੱਲਣੀ ਚਾਹੀਦੀ ਫਰੀਦ ਸਾਹਿਬ ਦੇ ਸ਼ਲੋਕ ਦੀ ਜੇ ਆਪਾਂ ਗੱਲ ਕਰੀਏ ਅੱਜ ਸਾਰੀ ਦੁਨੀਆ ਬਿਮਾਰੀਆਂ ਨਾਲ ਡਰਸ ਹੈ ਜਿੰਨੇ ਵੀ ਇੱਥੇ ਲੋਕ ਆਇਆ ਕੋਈ ਇੱਕ ਗੋਲੀ ਕੋਈ ਦੋ ਗੋਲੀ ਕੋਈ ਚਾਰ ਗੋਲੀਆਂ ਲੈ ਕੇ ਆਇਆ ਹੁਣ ਫਰੀਦ ਸਾਹਿਬ ਕਹਿੰਦੇ ਆਫੀਤਾ ਬੁਰੇ ਦਾ ਭਲਾ ਕਰ ਗੁੱਸਾ ਮਰਨਾ ਹਟਾਈ ਤੇਹੀ ਰੋਗ ਨਾਲ ਲੱਗੇ ਪੁੱਲੇ ਸਭ ਕਿਸ ਪਾਏ ਤੇ ਸਾਡਾ ਗੁੱਸਾ ਸਾਡਾ ਹੰਕਾਰ ਸਾਡੀ ਹਉਮੈ ਕਾਮ ਕ્રોਧ ਲੋਭ ਮੋਹ ਆ ਜਿਹੜਾ ਉਹ ਮਨੁੱਖ ਨੂੰ ਕਿਥੋਂ ਤੱਕ ਲਾਇਆ ਹੈ ਕਿ ਅੱਜ ਅਸੀਂ ਜਿਹੜਾ ਆਪਣੀਆਂ ਜੇਬਾਂ ਗੋਲੀਆਂ ਨਾਲ ਭਰੀ ਫਿਰਦੇ ਹਾਂ ਸੋ ਅੱਜ ਮੇਰੀ ਸਭ ਨੂੰ ਬੇਨਤੀ ਹੈ ਕਿ ਅਸੀਂ ਬਾਬਾ ਫਰੀਦ ਦੇ ਸ਼ਲੋਕਾਂ ਤੋਂ ਫੇਰ ਲਈਏ ਉੱਠ ਫਰੀਦਾ ਸੁਥਿਆ ਝਾੜੂ ਦੇਨ ਸੀ ਪ੍ਰੀਤ ਸਾਹਿਬ ਦੇ ਹੋਰ ਬੜੇ ਸਾਰੇ ਸ਼ਲੋਕ ਹਨ ਜਿਨ੍ਹਾਂ ਨਾਲ ਮਰੁਖ ਨੂੰ ਗਿਆਨ ਮਿਲਦਾ ਹੈ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿੰਨੇ ਦਿਨ ਅੱਖਰਾਂ ਤੋਂ ਨੇ ਮੇਲਾ ਹੈ ਅਸੀਂ ਸਾਰੇ ਵੱਖ-ਵੱਖ ਰੂਪਾਂ ਨੇ ਵਿੱਚ ਬਾਬਾ ਫਰੀਦ ਦੇ ਸ਼ਲੋਕ ਆ ਜਿਹੜੇ ਉਹ ਪੜ੍ਹੀਏ ਉਹਨਾਂ ਨੂੰ ਸਮਝ ਗਏ ਤੇ ਲੋਕਾਂ ਤੱਕ ਪਹੁੰਚਾਈਏ ਕਿਉਂਕਿ ਹੁਣ ਤਾਂ ਬੜਾ ਮਾਧਿਅਮ ਆ ਗਿਆ ਫੇਸਬੁੱਕ ਆ ਗਈ ਦਾ ਮੀਡੀਆ ਆ ਗਿਆ ਜਿੰਨੇ ਵੀ ਤੁਸੀਂ ਵੀ ਵੀਰ ਹੋ ਤੁਸੀਂ ਵੀ ਰੋਜ਼ ਜਦੋਂ ਵੀ ਕੋਈ ਇੰਟਰਵਿਊ ਵਗੈਰਾ ਕਰਦੇ ਹੋ ਤਾਂ ਫਰੀਦ ਸਾਹਿਬ ਦੇ ਸ਼ਲੋਕ ਜ਼ਰੂਰ ਦੋ ਚਾਰ ਉਚਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਆ ਤੇ ਉਹਦੇ ਨਾਲ ਆਪਾਂ ਬਾਬਾ ਫਰੀਦ ਦੀ ਪਾਣੀ ਲੋਕਾਂ ਤੱਕ ਕਿਉਂ ਸਭ ਲੋਵਾਂਗੇ ਵੈਗੁੰਤੀ ਕਾ ਖਾਲਸਾ ਦੇਖੋ ਹਮੇਸ਼ਾ ਚੜਦੀ ਕਲਾ ਦੀ ਰਹਿੰਦਾ ਪੰਤਾਂ ਬੜੀ ਚੰਗੀ ਸ਼ੁਰੂਆਤ ਹੋਈ ਹੈ ਨੁਕਸਾਨ ਤਾਂ ਬਹੁਤ ਹੋਇਆ ਸੰਗਤ ਦੇ ਪਾਣੀ ਦਾ بارشਾਂ ਦਾ ਪਰ ਉਹ ਇੱਕ ਕੁਦਰਤੀ ਆਫਤ ਹੈ ਹਮੇਸ਼ਾ ਇਸੇ ਕੌਮ ਚੜਦੀ ਕਲਾ ਚ ਰਹਿੰਦੀ ਹੈ ਬੜੀ ਸ਼ਾਨਦਾਰ ਨਾਲ ਹਮ ਹਵਾ ਗਿਆ ਦਸੰਤਾ ਪਹੁੰਚੀ ਹੈ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਚ ਬੈਠੇ ਮੁਸਲਮਾਨਾਂ ਸਿੱਖ ਕੌਮ ਦਾ ਕਦ ਬਹੁਤ ਉੱਚਾ ਹੋ ਜਾਊਗਾ ਕਿ ਇੱਕ ਮੁਸਲਮਾਨ ਫਕੀਰ ਜੀਦਾ ਉਸਤਕਾਰ ਸਾਡੇ ਬਾਦਸ਼ਾਹ ਗੁਰੂ ਨਾਨਕ ਕੀਤਾ ਗੁਰੂ ਅੰਗਦ ਫੀਤਾ ਕਿ ਅਸੀਂ ਅੱਜ ਵੀ ਉਹੀ ਸਤਕਾਰ ਇਹਨਾਂ ਸੂਫੀ ਫਕੀਰਾਂ ਨੂੰ ਦੇ ਰਹੇ ਹਾਂ ਇਹ ਕੱਲੀ ਬਾਬਾ ਫਰੀਦ ਜੀ ਦੀ ਦੀ ਇਹ ਗੱਲ ਇਹ ਇੱਕ ਇਤਿਹਾਸਕ ਗੱਲ ਹੈ ਜਿਹੜੀ ਆਉਂਦੀ ਤੇ ਰਹਿੰਦੀ ਦੁਨੀਆ ਦਾ ਹਮੇਸ਼ਾ ਯਾਦ ਰੱਖੀ ਜਾਊਗੀ ਕਿ ਸਿੱਖ ਕੌਮ ਕਿੰਨੀ ਫਰਾਖਦਲ ਕੌਮ ਹੈ ਇਹਨਾਂ ਵਾਸਤੇ ਸਹਾਣੀਅਤ ਵੱਡੀ ਚੀਜ਼ ਹੈ ਸਿੱਖ ਕੌਮ ਵਾਸਤੇ ਆਪਦਾ ਧਰਮ ਸਭ ਤਰਫਾਂ ਤੋਂ ਉੱਪਰ ਨਹੀਂ ਅਸੀਂ ਸਭ ਤਰਫਾਂ ਦਾ ਸਤਿਕਾਰ ਕਰਦੇ ਆਂ ਮੁਸਲਮਾਨਾਂ ਦਾ ਵੀ ਸਤਿਕਾਰ ਕਰਦੇ ਆਂ ਮੈਂ ਐਤਕੀ ਵੀ ਬੇਨਤੀ ਕੀਤੀ ਸੀ ਕਿ ਇਧਰ ਵਸੇਦ ਜਿਹੜੀ ਆਪਣੀ ਬਗਲ 'ਚ ਕਿ ਉਹ ਵਸੇਦ ਦਾ ਜਿਹੜਾ ਸਾਰਾ ਇੰਤਜ਼ਾਮ ਹੈ ਸਾਫ ਸਫਾਈ ਦਾ ਰੰਗ ਰੋਗਤ ਦਾ ਉਹਦੀ ਜ਼ਿੰਮੇਵਾਰੀ ਵੀ ਆਪਾਂ ਉਠਾਈਏ ਕਿ ਇਹ ਇੱਕ ਚੜ੍ਹਦੀ ਕਲਾ ਦਾ ਵਿਸ਼ਾ ਹੈ ਇਹਦੇ 'ਚ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ ਸ਼ਾਇਦ ਆਪਰੇ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਕਿ ਅੱਜ ਹਰੀਆਂ ਭਰੀਆਂ ਫਸਲਾਂ ਨੁਕਸਾਨ ਹੋਣੋਂ ਵੀ ਬਚ ਗਏ ਆ ਅਸੀਂ ਹਾਇ ਤਾਂ ਆਪਾਂ ਵੀ ਬਿਲਕੁਲ ਕੰਡੇ ਤੇ ਬੈਠੇ ਕਿਸੇ ਜ਼ੁਬਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਤਲੁਜ ਇੱਥੋਂ ਦੀ ਸੀ ਗੁਜ਼ਰਦਾ ਕਿਸੇ ਮੌਕੇ ਵੀ ਦਰਿਆ ਆਪ ਦਾ ਰੁੱਖੇ ਇਧਰ ਨੂੰ ਕਰ ਸਕਦਾ ਹੈ ਪਰਵਾਇ ਗੁਰੂ ਨੇ ਕਿਰਪਾ ਕੀਤੀ ਹੈ ਸਾਡੇ ਕੋਈ ਨੁਕਸਾਨ ਨਹੀਂ ਹੋਇਆ ਮਹਾਨ ਜੀ 23 ਸਤੰਬਰ ਨੂੰ ਇਸੇ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ ਗੋੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤ ਹੋਊਗੀ ਉਸ ਦਿਨ ਦੋ ਤੁਹਾਡੇ ਵੱਲੋਂ ਅਵਾਰਡ ਵੀ ਜਿਹੜੇ ਕੋਸ਼ਿਸ਼ ਕੀਤੀਆਂ ਉਹਨਾਂ ਤੇ ਜਾਓ ਆ ਉਹ ਅਸੀਂ ਅਨਾਉਂਸ ਵੀ ਕਰ ਚੁੱਕੇ ਹਾਂ ਸਰਪ੍ਰਿੰਸਪਾਲ ਸਿੰਘ ਹਸਪਤਾਲ ਹੋਰਾਂ ਦਾ ਜਿੱਦਾਂ ਕਸ਼ਤੀਆਂ ਵਧਾਈਆਂ ਸੀ ਔਰ ਦੂਸਰਾ ਜਿਹੜਾ ਹੈਗਾ ਉਹ ਵੀ ਬਸ ਸਿਫਟ ਹੋ ਰਾ ਨੂੰ ਹੈ ਬੜੀ ਵੱਡੀ ਅਚੀਵਮੈਂਟ ਹੈ ਜ਼ਿਲ੍ਹਾ ਆਪਣਾ ਕਿੰਨਾ ਕਹੇ ਛੋਟਾ ਜਿਹਾ ਜ਼ਿਲ੍ਹਾ ਹੈ ਫਰੀਦਕੋਟ ਲੇਕਿਨ ਦੁਨੀਆ ਦੇ ਰਿਕਾਰਡ ਜਿਹੜੇ ਆ ਸਪੋਰਟਸ ਕੱਲੇ ਨਹੀਂ ਹਾਕੀ ਵਗੈਰਾ 'ਚ ਵੀ ਇਹ ਆਪਾਂ ਜਾਂ ਤੇ ਇਸ ਮਿੱਟੀ 'ਚ ਵਰਕਰ ਸਮਝੋ ਜਾਂ ਬਾਬਾ ਜੀ ਦੇ ਚਰਨ ਪਏ ਹੋਏ ਆ ਤੇ ਇਹ ਰੇਸਲੇ ਮਾਰੂ ਰੇਗਿਸਤਾਨ ਤੋਂ ਅੱਜ ਹਰਿਆ ਭਰਿਆ ਬਲਕ ਬਣ ਗਿਆ ਆਪਣਾ ਕਿ ਇਹ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੈ ਬਾਬਾ ਜੀ ਦੀ ਕਿਰਪਾ 23 ਸਤੰਬਰ ਨੂੰ ਸੰਗਤਾਂ ਨੂੰ ਕੋਈ ਅਪੀਲ 23 ਤਰੀਕ ਨੂੰ ਇਹੀ ਹੁੰਦਾ ਇਥੋਂ ਸਵੇਰ 9 ਵਜੇ ਸ਼ੁਰੂਆਤ ਹੁੰਦੀ ਹੈ ਨੋ ਇਹ ਬਾਬਾ ਜੀ ਦੀ ਸਵਾਰੀ ਬਾਬਾ ਜੀ ਹੋਰੀ ਬਰਾਜਬਾਨ ਹੁੰਦੇ ਆ ਫਿਰ ਨਗਰ ਕੀਰਤਨ ਸੰਗਤਾਂ ਸਾਰੀਆਂ ਹਮ ਮਾ ਕੇ ਉਸ ਦਿਨ ਪਹੁੰਚਣ ਗਿਆ ਔਰ ਉਸੇ ਤਰ੍ਹਾਂ ਇਹ ਸਾਰਾ ਆਪਣਾ ਇੰਤਜ਼ਾਮ ਹੋਊਗਾ ਕੁਝ ਖੇਲਾ ਜਿਹੜੀਆਂ ਹੈਗੀਆਂ ਉਹ ਐਸੀ ਰੋਕੀਆਂ ਗਈਆਂ ਹੈਗੀਆਂ ਇਸ ਨੁਕਸਾਨ ਦੀ ਵਜ੍ਹਾ ਕਰਕੇ ਕਿ ਜਿਹੜਾ ਨੁਕਸਾਨ ਹੋਇਆ ਹੈ ਕਿਸਾਨ ਭਰਾਵਾਂ ਦਾ ਆਪਣੇ ਹੋਰ ਲੋਕਾਂ ਦਾ دریاਵਾਂ ਚ ਪਾਣੀ ਹੜਾਂ ਚ ਪਾਣੀ ਆਉਣ ਦੀ ਵਜ੍ਹਾ ਕਰਕੇ ਮਿਹਰਬਾਨ ਸਾਰੇ ਸਮੂਚੇ ਜ਼ਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਨੀ ਹੈ ਤੇ ਨਾਲ ਹੀ ਇਹ ਬੇਨਤੀ ਕਰਦੀਆਂ ਕਿ ਜਿਹੜਾ ਆਗਮਨ ਦਿਵਸ ਹੈ ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ ਮੈਂ ਸਭ ਨੂੰ ਬੇਨਤੀ ਕਰਾਂਗੀ ਸ਼ਰਧਾਪੂਰਕ ਲੰਗਰ ਲੈ ਕੇ ਆਓ ਪਰ ਨਾਲ ਆਪਾਂ ਸਾਫ ਸਫਾਈ ਦਾ ਵੀ ਧਿਆਨ ਰੱਖੀਏ ਆਪਾਂ ਆਪਣਾ ਨਗਰ ਸਾਫ ਸੁਥਰਾ ਰੱਖਣਾ ਹੈ ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕੋਈ ਇਸੇ ਤਰੀਕੇ ਦੀ ਕੋਈ ਖੇਤ ਪਾਣੀ ਬਹੁਤ ਬਹੁਤ ਧੰਨਵਾਦ ਸਾਡੇ ਸਤਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਜੀ ਇਨੋਗੂਰੇਸ਼ਨ ਕੀਤੀ ਹੈ ਸਾਡੇ ਪ੍ਰਧਾਨ ਸਾਹਿਬ ਜੀ ਨੇ ਦਾਸਮਨ ਜੀ ਸਿੰਘ ਖਾਲਸਾ ਜੀ ਨੇ ਅਸੀਂ ਦਾ ਉਦਘਾਟਨ ਕੀਤਾ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਬਾਫਰੀ ਸਾਹਿਬ ਦੇ ਸ਼ਲੋਕ ਤੋਂ ਉਪਰੰਤ ਇਹ ਅੱਜ ਆਗਮਨ ਗੋ ਸ਼ੁਰੂਆਤ ਹੋਇਆ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹਮ ਹਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਧਾਰਮਿਕ ਅਤੇ ਸਤਿਤਾਵਾ ਨਾਲ ਬਹੁਤ ਸੁੰਦਰ ਤਰੀਕੇ ਨਾਲ ਇਹ ਆਗਮਨ ਮਨਾਇਆ ਜਾਵੇ।